ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ: ਕੈਨੇਡਾ ਨੇ ਪੰਜਾਬੀ ਵਿਦਿਆਰਥੀ ਨੂੰ ਧੱਕੇ ਮਾਰ ਕੇ ਕੱਢਿਆ, ਮਾਂ ਪਿਓ ਦੀ ਕਮਾਈ ਖੂਹ 'ਚ। ਅੱਜ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਇੱਕ ਅਜਿਹੀ ਕਹਾਣੀ ਵਿੱਚ ਜਿਸ ਨੂੰ ਸੁਣ ਕੇ ਤੁਹਾਡੇ ਦਿਲ ਵਿੱਚ ਇੱਕ ਤੂਫਾਨ ਉੱਠੇਗਾ, ਅੱਖਾਂ ਵਿੱਚ ਪਾਣੀ ਆ ਜਾਵੇਗਾ ਤੇ ਤੁਸੀਂ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਇਹ ਸਭ ਕੁਝ ਕਿਵੇਂ ਹੋ ਸਕਦਾ ਹੈ। ਇਹ ਕਹਾਣੀ ਹੈ ਅਮਰਪ੍ਰੀਤ ਸਿੰਘ ਦੀ, ਇੱਕ ਨੌਜਵਾਨ ਪੰਜਾਬੀ ਵਿਦਿਆਰਥੀ ਦੀ, ਜਿਸ ਨੇ ਆਪਣੇ ਮਾਪਿਆਂ ਦੀ ਜ਼ਿੰਦਗੀ ਭਰ ਦੀ ਕਮਾਈ ਇੱਕ ਸੁਪਨੇ ਵਿੱਚ ਲਾ ਦਿੱਤੀ, ਪਰ ਉਹ ਸੁਪਨਾ ਇੱਕ ਰਾਤ ਵਿੱਚ ਚੂਰ-ਚੂਰ ਹੋ ਗਿਆ। ਅਮਰਪ੍ਰੀਤ ਸਿੰਘ, ਜਿਸ ਦਾ ਨਾਂ ਸੁਣਦਿਆਂ ਹੀ ਲੱਗਦਾ ਸੀ ਕਿ ਇਹ ਬੰਦਾ ਜ਼ਿੰਦਗੀ ਵਿੱਚ ਬਹੁਤ ਕੁਝ ਕਰੇਗਾ, ਉਹੀ ਅੱਜ ਇੱਕ ਅਜਿਹੀ ਹਾਲਤ ਵਿੱਚ ਹੈ ਕਿ ਉਸ ਦੇ ਮਾਪਿਆਂ ਦੀਆਂ ਅੱਖਾਂ ਵਿੱਚ ਹਰ ਰੋਜ਼ ਪਾਣੀ ਭਰ ਆਉਂਦਾ ਹੈ। ਤੁਸੀਂ ਸੋਚੋ, ਇੱਕ ਪਿੰਡ ਦਾ ਲੜਕਾ ਜਿਸ ਨੇ ਆਪਣੇ ਘਰ ਦੀਆਂ ਖੇਤਾਂ ਵਿੱਚ ਕੰਮ ਕਰਦਿਆਂ, ਆਪਣੇ ਪਿਤਾ ਜੀ ਦੇ ਨਾਲ ਟਰੈਕਟਰ ਚਲਾਉਂਦਿਆਂ, ਮਾਂ ਦੇ ਹੱਥਾਂ ਦੀਆਂ ਰੋਟੀਆਂ ਖਾਂਦਿਆਂ ਸੁਪਨੇ ਵੇਖੇ ਸਨ ਕਿ ਉਹ ਵਿਦੇਸ਼ ਜਾ ਕੇ ਪੜ੍ਹੇਗਾ, ਵੱਡਾ ਆਦਮੀ ਬਣੇਗਾ ਤੇ ਆਪਣੇ ਮਾਪਿਆਂ ਨੂੰ ਸੁਖੀ ਰੱਖੇਗਾ। ਪਰ ਕੈਨੇਡਾ ਨੇ ਉਸ ਨੂੰ ਧੱਕੇ ਮਾਰ ਕੇ ਕੱਢ ਦਿੱਤਾ ਤੇ ਉਸ ਦੇ ਮਾਪਿਆਂ ਦੀ ਜ਼ਿੰਦਗੀ ਭਰ ਦੀ ਕਮਾਈ ਖੂਹ ਵਿੱਚ ਡੋਬ ਗਈ। ਅਮਰਪ੍ਰੀਤ ਦਾ ਪਿਤਾ ਜੀ, ਜੋ ਕਿ ਇੱਕ ਸਧਾਰਨ ਕਿਸਾਨ ਸਨ, ਉਹਨਾਂ ਨੇ ਆਪਣੀ ਜ਼ਮੀਨ ਵੇਚੀ, ਕਰਜ਼ਾ ਚੁੱਕਿਆ ਤੇ ਆਪਣੇ ਪੁੱਤਰ ਨੂੰ ਕੈਨੇਡਾ ਭੇਜਿਆ। ਮਾਂ ਨੇ ਆਪਣੇ ਗਹਿਣੇ ਵੇਚੇ ਤੇ ਹਰ ਰੋਜ਼ ਰੱਬ ਨੂੰ ਯਾਦ ਕਰਦੀ ਰਹੀ ਕਿ ਉਸ ਦਾ ਪੁੱਤਰ ਸੁਰੱਖਿਅਤ ਰਹੇ। ਪਰ ਜਦੋਂ ਅਮਰਪ੍ਰੀਤ ਨੂੰ ਵਾਪਸ ਧੱਕੇ ਮਾਰ ਕੇ ਭੇਜ ਦਿੱਤਾ ਗਿਆ, ਤਾਂ ਉਸ ਦੇ ਘਰ ਵਿੱਚ ਇੱਕ ਸੰਨਾਟਾ ਛਾ ਗਿਆ। ਤੁਸੀਂ ਕਲਪਨਾ ਕਰੋ ਉਹ ਪਲ ਜਦੋਂ ਅਮਰਪ੍ਰੀਤ ਏਅਰਪੋਰਟ ਤੋਂ ਵਾਪਸ ਆਇਆ, ਉਸ ਦੀਆਂ ਅੱਖਾਂ ਵਿੱਚ ਨਿਰਾਸ਼ਾ ਤੇ ਮਾਪਿਆਂ ਦੀਆਂ ਅੱਖਾਂ ਵਿੱਚ ਦੁੱਖ ਦੀ ਡੂੰਘੀ ਖਾਈ। ਇਹ ਕਹਾਣੀ ਸਿਰਫ ਅਮਰਪ੍ਰੀਤ ਦੀ ਨਹੀਂ, ਬਲਕਿ ਹਜ਼ਾਰਾਂ ਪੰਜਾਬੀ ਨੌਜਵਾਨਾਂ ਦੀ ਹੈ ਜੋ ਵਿਦੇਸ਼ ਜਾ ਕੇ ਆਪਣੇ ਸੁਪਨੇ ਪੂਰੇ ਕਰਨ ਦੇ ਚਾਅ ਵਿੱਚ ਆਪਣੇ ਪਰਿਵਾਰ ਦੀ ਜ਼ਿੰਦਗੀ ਦਾਅ ਤੇ ਲਾ ਦਿੰਦੇ ਹਨ। ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਅਮਰਪ੍ਰੀਤ ਦੀ ਜ਼ਿੰਦਗੀ ਦੇ ਹਰ ਪਲ ਵਿੱਚ, ਉਸ ਦੇ ਸੁਪਨਿਆਂ ਤੋਂ ਲੈ ਕੇ ਉਸ ਦੀ ਨਿਰਾਸ਼ਾ ਤੱਕ, ਤੇ ਦੱਸਾਂਗੇ ਕਿ ਕਿਵੇਂ ਇੱਕ ਗਲਤ ਫੈਸਲੇ ਨੇ ਉਸ ਦੇ ਪਰਿਵਾਰ ਨੂੰ ਤਬਾਹ ਕਰ ਦਿੱਤਾ। ਇਹ ਵੀਡੀਓ ਸੁਣ ਕੇ ਤੁਸੀਂ ਰੋਣ ਤੋਂ ਆਪਣੇ ਆਪ ਨੂੰ ਰੋਕ ਨਹੀਂ ਸਕੋਗੇ ਤੇ ਸੋਚੋਗੇ ਕਿ ਅਸੀਂ ਸਾਰੇ ਆਪਣੇ ਬੱਚਿਆਂ ਨੂੰ ਕਿਵੇਂ ਸੁਰੱਖਿਅਤ ਰੱਖ ਸਕਦੇ ਹਾਂ। ਅਮਰਪ੍ਰੀਤ ਦੀ ਮਾਂ ਅੱਜ ਵੀ ਰਾਤ ਨੂੰ ਜਾਗ ਕੇ ਰੋਂਦੀ ਹੈ ਤੇ ਪੁੱਛਦੀ ਹੈ ਕਿ ਉਸ ਦੇ ਪੁੱਤਰ ਨੇ ਕੀ ਗੁਨਾਹ ਕੀਤਾ ਸੀ ਜੋ ਉਸ ਨੂੰ ਇੰਜ ਸਜ਼ਾ ਮਿਲੀ। ਇਹ ਕਹਾਣੀ ਤੁਹਾਨੂੰ ਝੰਜੋੜ ਕੇ ਰੱਖ ਦੇਵੇਗੀ ਤੇ ਤੁਹਾਨੂੰ ਸੋਚਣ ਲਈ ਮਜਬੂਰ ਕਰ ਦੇਵੇਗੀ ਕਿ ਵਿਦੇਸ਼ ਜਾਣਾ ਕਿੰਨਾ ਆਸਾਨ ਲੱਗਦਾ ਹੈ, ਪਰ ਉਸ ਵਿੱਚ ਲੁਕੇ ਖਤਰੇ ਕਿੰਨੇ ਵੱਡੇ ਹਨ। ਤਾਂ ਆਓ ਸ਼ੁਰੂ ਕਰੀਏ ਇਹ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ।
ਅਮਰਪ੍ਰੀਤ ਸਿੰਘ ਦਾ ਜਨਮ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਹੋਇਆ ਸੀ, ਜਿੱਥੇ ਖੇਤਾਂ ਦੀ ਹਰਿਆਲੀ ਤੇ ਨਦੀਆਂ ਦਾ ਪਾਣੀ ਉਸ ਦੀ ਜ਼ਿੰਦਗੀ ਦਾ ਹਿੱਸਾ ਸਨ। ਉਸ ਦੇ ਪਿਤਾ ਜੀ ਸ ਗੁਰਦੀਪ ਸਿੰਘ ਇੱਕ ਸਧਾਰਨ ਕਿਸਾਨ ਸਨ, ਜੋ ਸਾਰਾ ਦਿਨ ਖੇਤਾਂ ਵਿੱਚ ਪਸੀਨਾ ਵਹਾਉਂਦੇ ਤੇ ਰਾਤ ਨੂੰ ਥੱਕ ਕੇ ਘਰ ਆਉਂਦੇ। ਮਾਂ ਬੀਬੀ ਜਸਵੀਰ ਕੌਰ ਘਰ ਦਾ ਸਾਰਾ ਕੰਮ ਸੰਭਾਲਦੀ ਤੇ ਅਮਰਪ੍ਰੀਤ ਨੂੰ ਪੜ੍ਹਾਈ ਲਈ ਹਰ ਤਰ੍ਹਾਂ ਪ੍ਰੇਰਿਤ ਕਰਦੀ। ਅਮਰਪ੍ਰੀਤ ਬਚਪਨ ਤੋਂ ਹੀ ਹੋਸ਼ਿਆਰ ਸੀ। ਸਕੂਲ ਵਿੱਚ ਹਮੇਸ਼ਾ ਪਹਿਲੇ ਨੰਬਰ ਤੇ ਆਉਂਦਾ ਤੇ ਉਸ ਦੇ ਅਧਿਆਪਕ ਵੀ ਉਸ ਨੂੰ ਵੱਡਾ ਆਦਮੀ ਬਣਦਾ ਵੇਖਣ ਦੇ ਸੁਪਨੇ ਵੇਖਦੇ ਸਨ। ਪਰ ਪਿੰਡ ਵਿੱਚ ਰਹਿੰਦਿਆਂ ਉਸ ਨੇ ਵੇਖਿਆ ਕਿ ਜਿਹੜੇ ਲੜਕੇ ਵਿਦੇਸ਼ ਗਏ ਸਨ, ਉਹ ਵੱਡੀਆਂ ਗੱਡੀਆਂ ਚਲਾਉਂਦੇ, ਵੱਡੇ ਘਰ ਬਣਾਉਂਦੇ ਤੇ ਆਪਣੇ ਪਰਿਵਾਰ ਨੂੰ ਸੁੱਖ ਦਿੰਦੇ। ਇਹ ਵੇਖ ਕੇ ਅਮਰਪ੍ਰੀਤ ਦੇ ਮਨ ਵਿੱਚ ਵੀ ਵਿਦੇਸ਼ ਜਾਣ ਦਾ ਸੁਪਨਾ ਜਾਗਿਆ। ਉਸ ਨੇ ਆਪਣੇ ਪਿਤਾ ਜੀ ਨੂੰ ਕਿਹਾ ਕਿ ਉਹ ਕੈਨੇਡਾ ਜਾ ਕੇ ਪੜ੍ਹਾਈ ਕਰੇਗਾ ਤੇ ਇੱਕ ਵੱਡਾ ਇੰਜੀਨੀਅਰ ਬਣੇਗਾ। ਪਿਤਾ ਜੀ ਨੇ ਪਹਿਲਾਂ ਤਾਂ ਮਨਾ ਕੀਤਾ, ਕਿਹਾ ਕਿ ਪਿੰਡ ਵਿੱਚ ਹੀ ਰਹਿ ਕੇ ਕੁਝ ਕਰ ਲੈ, ਪਰ ਅਮਰਪ੍ਰੀਤ ਨੇ ਜਿੱਦ ਪਕੜ ਲਈ। ਉਸ ਨੇ ਆਪਣੇ ਦੋਸਤਾਂ ਤੋਂ ਸੁਣਿਆ ਕਿ ਕੈਨੇਡਾ ਵਿੱਚ ਪੜ੍ਹਾਈ ਕਰਨ ਨਾਲ ਜਲਦੀ ਨੌਕਰੀ ਮਿਲ ਜਾਂਦੀ ਹੈ ਤੇ ਪੀ ਆਰ ਵੀ ਆਸਾਨੀ ਨਾਲ ਮਿਲ ਜਾਂਦੀ ਹੈ। ਉਸ ਨੇ ਇੱਕ ਏਜੰਟ ਨਾਲ ਗੱਲ ਕੀਤੀ, ਜਿਸ ਨੇ ਉਸ ਨੂੰ ਵੱਡੇ ਵੱਡੇ ਵਾਅਦੇ ਕੀਤੇ। ਏਜੰਟ ਨੇ ਕਿਹਾ ਕਿ ਬਸ ਥੋੜੇ ਜਿਹੇ ਪੈਸੇ ਲਗਾਓ ਤੇ ਤੁਹਾਡਾ ਸੁਪਨਾ ਪੂਰਾ ਹੋ ਜਾਵੇਗਾ। ਅਮਰਪ੍ਰੀਤ ਦੇ ਪਿਤਾ ਜੀ ਨੇ ਆਪਣੀ ਜ਼ਮੀਨ ਦਾ ਇੱਕ ਹਿੱਸਾ ਵੇਚ ਦਿੱਤਾ, ਕਰਜ਼ਾ ਚੁੱਕਿਆ ਤੇ ਮਾਂ ਨੇ ਆਪਣੇ ਸੋਨੇ ਦੇ ਗਹਿਣੇ ਵੇਚ ਦਿੱਤੇ। ਕੁੱਲ ਮਿਲਾ ਕੇ ਪੰਜ ਲੱਖ ਰੁਪਏ ਤੋਂ ਵੱਧ ਦੀ ਰਕਮ ਅਮਰਪ੍ਰੀਤ ਨੂੰ ਕੈਨੇਡਾ ਭੇਜਣ ਲਈ ਖਰਚ ਹੋਈ। ਅਮਰਪ੍ਰੀਤ ਨੇ ਵੀਜ਼ਾ ਲਈ ਅਪਲਾਈ ਕੀਤਾ ਤੇ ਖੁਸ਼ਕਿਸਮਤੀ ਨਾਲ ਉਸ ਨੂੰ ਵੀਜ਼ਾ ਮਿਲ ਗਿਆ। ਜਦੋਂ ਉਹ ਘਰੋਂ ਨਿਕਲਿਆ ਤਾਂ ਪੂਰੇ ਪਿੰਡ ਨੇ ਉਸ ਨੂੰ ਵਿਦਾ ਕੀਤਾ ਤੇ ਮਾਂ ਨੇ ਉਸ ਦੇ ਮੱਥੇ ਤੇ ਟਿੱਕਾ ਲਗਾ ਕੇ ਅੱਖਾਂ ਵਿੱਚ ਪਾਣੀ ਭਰ ਕੇ ਦੁਆਈਆਂ ਦਿੱਤੀਆਂ। ਅਮਰਪ੍ਰੀਤ ਨੇ ਵਾਅਦਾ ਕੀਤਾ ਕਿ ਉਹ ਜਲਦੀ ਹੀ ਆਪਣੇ ਮਾਂ-ਪਿਓ ਨੂੰ ਵਿਦੇਸ਼ ਬੁਲਾਵੇਗਾ। ਪਰ ਕੌਣ ਜਾਣਦਾ ਸੀ ਕਿ ਇਹ ਵਿਦਾਇਗੀ ਉਸ ਦੀ ਜ਼ਿੰਦਗੀ ਦਾ ਸਭ ਤੋਂ ਦੁਖਦਾਈ ਪਲ ਬਣ ਜਾਵੇਗੀ। ਅਮਰਪ੍ਰੀਤ ਜਹਾਜ਼ ਵਿੱਚ ਬੈਠਾ ਤੇ ਕੈਨੇਡਾ ਪਹੁੰਚ ਗਿਆ। ਉਸ ਦੇ ਦਿਲ ਵਿੱਚ ਖੁਸ਼ੀ ਦੀ ਲਹਿਰ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਸ ਦੀ ਮੰਜ਼ਿਲ ਤੇ ਉਸ ਦਾ ਇੰਤਜ਼ਾਰ ਕੀ ਕਰ ਰਿਹਾ ਹੈ। ਕੈਨੇਡਾ ਪਹੁੰਚ ਕੇ ਅਮਰਪ੍ਰੀਤ ਨੂੰ ਪਹਿਲਾਂ ਤਾਂ ਸਭ ਕੁਝ ਸੁਪਨਿਆਂ ਵਾਂਗ ਲੱਗਾ। ਉਹ ਟੋਰਾਂਟੋ ਦੇ ਇੱਕ ਕਾਲਜ ਵਿੱਚ ਦਾਖਲ ਹੋਇਆ, ਜਿੱਥੇ ਉਸ ਨੇ ਇੰਜੀਨੀਅਰਿੰਗ ਦੀ ਪੜ੍ਹਾਈ ਸ਼ੁਰੂ ਕੀਤੀ। ਪਰ ਜਲਦੀ ਹੀ ਉਸ ਨੂੰ ਅਹਿਸਾਸ ਹੋਇਆ ਕਿ ਇੱਥੇ ਜ਼ਿੰਦਗੀ ਓਨੀ ਆਸਾਨ ਨਹੀਂ ਜਿੰਨੀ ਏਜੰਟ ਨੇ ਦੱਸੀ ਸੀ। ਕਾਲਜ ਦੀ ਫੀਸ ਬਹੁਤ ਜ਼ਿਆਦਾ ਸੀ ਤੇ ਰਹਿਣ ਸਹਿਣ ਦਾ ਖਰਚਾ ਵੀ ਉਸ ਦੀ ਸੋਚ ਤੋਂ ਕਿਤੇ ਵੱਧ ਸੀ। ਅਮਰਪ੍ਰੀਤ ਨੂੰ ਪਾਰਟ ਟਾਈਮ ਨੌਕਰੀ ਕਰਨੀ ਪਈ। ਉਹ ਸਵੇਰੇ ਕਾਲਜ ਜਾਂਦਾ ਤੇ ਸ਼ਾਮ ਨੂੰ ਇੱਕ ਰੈਸਟੋਰੈਂਟ ਵਿੱਚ ਬਰਤਨ ਧੋਣ ਦਾ ਕੰਮ ਕਰਦਾ। ਉਸ ਦੀ ਜੇਬ ਵਿੱਚ ਪੈਸੇ ਬਹੁਤ ਘੱਟ ਬਚਦੇ ਤੇ ਉਹ ਆਪਣੇ ਮਾਪਿਆਂ ਨੂੰ ਫੋਨ ਕਰਕੇ ਝੂਠ ਬੋਲਦਾ ਕਿ ਸਭ ਕੁਝ ਠੀਕ ਹੈ।
ਪਰ ਅਸਲ ਵਿੱਚ ਉਹ ਹਰ ਰੋਜ਼ ਥੱਕ ਕੇ ਚੂਰ ਹੋ ਜਾਂਦਾ ਸੀ। ਉਸ ਦੇ ਦੋਸਤਾਂ ਨੇ ਉਸ ਨੂੰ ਦੱਸਿਆ ਕਿ ਜੇਕਰ ਉਹ ਪੀ ਆਰ ਲਈ ਅਪਲਾਈ ਕਰੇ ਤਾਂ ਉਸ ਦੀ ਜ਼ਿੰਦਗੀ ਸੈੱਟ ਹੋ ਜਾਵੇਗੀ। ਅਮਰਪ੍ਰੀਤ ਨੇ ਏਜੰਟ ਨਾਲ ਗੱਲ ਕੀਤੀ, ਜਿਸ ਨੇ ਉਸ ਨੂੰ ਕਿਹਾ ਕਿ ਉਹ ਇੱਕ ਫਰਜ਼ੀ ਨੌਕਰੀ ਦਾ ਪ੍ਰਬੰਧ ਕਰ ਦੇਵੇਗਾ, ਜਿਸ ਨਾਲ ਪੀ ਆਰ ਆਸਾਨੀ ਨਾਲ ਮਿਲ ਜਾਵੇਗੀ। ਅਮਰਪ੍ਰੀਤ ਨੇ ਸੋਚਿਆ ਕਿ ਇਹ ਇੱਕ ਛੋਟੀ ਜਿਹੀ ਗੱਲ ਹੈ ਤੇ ਉਸ ਨੇ ਏਜੰਟ ਦੀ ਗੱਲ ਮੰਨ ਲਈ। ਉਸ ਨੇ ਵਾਧੂ ਪੈਸੇ ਏਜੰਟ ਨੂੰ ਦਿੱਤੇ, ਜੋ ਉਸ ਨੇ ਆਪਣੇ ਮਾਂ-ਪਿਓ ਤੋਂ ਮੰਗਵਾਏ। ਪਰ ਇਹ ਗਲਤੀ ਉਸ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸਾਬਤ ਹੋਣ ਵਾਲੀ ਸੀ। ਕੁਝ ਮਹੀਨਿਆਂ ਬਾਅਦ ਜਦੋਂ ਅਮਰਪ੍ਰੀਤ ਦੀ ਪੀ ਆਰ ਐਪਲੀਕੇਸ਼ਨ ਦੀ ਜਾਂਚ ਹੋਈ ਤਾਂ ਪਤਾ ਲੱਗਾ ਕਿ ਉਸ ਦੇ ਦਸਤਾਵੇਜ਼ ਫਰਜ਼ੀ ਸਨ। ਕੈਨੇਡਾ ਦੀ ਇਮੀਗ੍ਰੇਸ਼ਨ ਵਿਭਾਗ ਨੇ ਉਸ ਨੂੰ ਨੋਟਿਸ ਭੇਜਿਆ ਤੇ ਉਸ ਨੂੰ ਡਿਪੋਰਟ ਕਰਨ ਦਾ ਫੈਸਲਾ ਕੀਤਾ। ਅਮਰਪ੍ਰੀਤ ਨੇ ਬਹੁਤ ਕੋਸ਼ਿਸ਼ ਕੀਤੀ, ਵਕੀਲ ਨਾਲ ਗੱਲ ਕੀਤੀ, ਪਰ ਸਭ ਕੁਝ ਬੇਕਾਰ ਸਾਬਤ ਹੋਇਆ। ਇੱਕ ਦਿਨ ਉਸ ਨੂੰ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਫੜ ਲਿਆ ਤੇ ਧੱਕੇ ਮਾਰ ਕੇ ਜਹਾਜ਼ ਵਿੱਚ ਬਿਠਾ ਕੇ ਵਾਪਸ ਭਾਰਤ ਭੇਜ ਦਿੱਤਾ। ਜਦੋਂ ਉਹ ਭਾਰਤ ਪਹੁੰਚਿਆ ਤਾਂ ਉਸ ਦੇ ਹੱਥ ਵਿੱਚ ਸਿਰਫ ਇੱਕ ਛੋਟਾ ਜਿਹਾ ਬੈਗ ਸੀ ਤੇ ਉਸ ਦੇ ਦਿਲ ਵਿੱਚ ਨਿਰਾਸ਼ਾ ਦਾ ਸਮੁੰਦਰ। ਉਸ ਨੇ ਆਪਣੇ ਮਾਂ-ਪਿਓ ਨੂੰ ਫੋਨ ਕੀਤਾ, ਪਰ ਉਹ ਉਹਨਾਂ ਨੂੰ ਸੱਚ ਦੱਸਣ ਤੋਂ ਡਰ ਰਿਹਾ ਸੀ। ਜਦੋਂ ਉਹ ਪਿੰਡ ਪਹੁੰਚਿਆ ਤਾਂ ਉਸ ਦੇ ਪਿਤਾ ਜੀ ਨੇ ਉਸ ਨੂੰ ਵੇਖ ਕੇ ਪੁੱਛਿਆ, "ਪੁੱਤ, ਕੀ ਹੋਇਆ?" ਅਮਰਪ੍ਰੀਤ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਤੇ ਉਹ ਆਪਣੇ ਪਿਤਾ ਜੀ ਦੇ ਗਲੇ ਲੱਗ ਕੇ ਰੋਣ ਲੱਗ ਪਿਆ। ਅਮਰਪ੍ਰੀਤ ਦੀ ਵਾਪਸੀ ਨੇ ਉਸ ਦੇ ਪਰਿਵਾਰ ਨੂੰ ਪੂਰੀ ਤਰ੍ਹਾਂ ਤੋੜ ਦਿੱਤਾ। ਉਸ ਦੇ ਪਿਤਾ ਜੀ, ਜਿਨ੍ਹਾਂ ਨੇ ਆਪਣੀ ਜ਼ਮੀਨ ਵੇਚੀ ਸੀ, ਹੁਣ ਕਰਜ਼ੇ ਦੇ ਬੋਝ ਹੇਠ ਦਬੇ ਹੋਏ ਸਨ। ਉਹ ਹਰ ਰੋਜ਼ ਬੈਂਕ ਵਾਲਿਆਂ ਦੇ ਫੋਨਾਂ ਤੋਂ ਪਰੇਸ਼ਾਨ ਰਹਿੰਦੇ ਤੇ ਰਾਤ ਨੂੰ ਨੀਂਦ ਨਹੀਂ ਆਉਂਦੀ ਸੀ। ਮਾਂ, ਜਿਸ ਨੇ ਆਪਣੇ ਗਹਿਣੇ ਵੇਚੇ ਸਨ, ਹੁਣ ਘਰ ਵਿੱਚ ਚੁੱਪਚਾਪ ਬੈਠੀ ਰਹਿੰਦੀ ਤੇ ਅਮਰਪ੍ਰੀਤ ਨੂੰ ਵੇਖ ਕੇ ਰੋਂਦੀ। ਪਿੰਡ ਵਾਲੇ, ਜਿਨ੍ਹਾਂ ਨੇ ਅਮਰਪ੍ਰੀਤ ਨੂੰ ਵਿਦਾ ਕੀਤਾ ਸੀ, ਹੁਣ ਉਸ ਦੇ ਪਰਿਵਾਰ ਤੇ ਹੱਸਦੇ ਤੇ ਗੱਲਾਂ ਕੱਢਦੇ ਕਿ ਇਹ ਤਾਂ ਪੈਸੇ ਡੁਬੋ ਕੇ ਆ ਗਿਆ। ਅਮਰਪ੍ਰੀਤ ਨੂੰ ਇਹ ਸਭ ਸਹਿਣਾ ਬਹੁਤ ਔਖਾ ਲੱਗ ਰਿਹਾ ਸੀ। ਉਹ ਆਪਣੇ ਆਪ ਨੂੰ ਕੋਸਦਾ ਕਿ ਉਸ ਨੇ ਏਜੰਟ ਦੀ ਗੱਲ ਕਿਉਂ ਮੰਨ ਲਈ। ਉਸ ਨੇ ਸੋਚਿਆ ਕਿ ਉਹ ਮੁੜ ਕੋਸ਼ਿਸ਼ ਕਰੇਗਾ, ਪਰ ਉਸ ਕੋਲ ਹੁਣ ਨਾ ਪੈਸੇ ਸਨ, ਨਾ ਹਿੰਮਤ। ਉਸ ਦੇ ਪਿਤਾ ਜੀ ਨੇ ਉਸ ਨੂੰ ਕਿਹਾ ਕਿ ਹੁਣ ਪਿੰਡ ਵਿੱਚ ਹੀ ਰਹਿ ਕੇ ਕੁਝ ਕਰ, ਪਰ ਅਮਰਪ੍ਰੀਤ ਦੇ ਮਨ ਵਿੱਚ ਵਿਦੇਸ਼ ਦਾ ਸੁਪਨਾ ਅਜੇ ਵੀ ਜਿਉਂਦਾ ਸੀ। ਉਸ ਨੇ ਆਪਣੇ ਦੋਸਤਾਂ ਨਾਲ ਗੱਲ ਕੀਤੀ ਤੇ ਪਤਾ ਲੱਗਾ ਕਿ ਉਸ ਵਾਂਗ ਹਜ਼ਾਰਾਂ ਪੰਜਾਬੀ ਨੌਜਵਾਨ ਏਜੰਟਾਂ ਦੇ ਝਾਂਸੇ ਵਿੱਚ ਆ ਕੇ ਆਪਣੇ ਪਰਿਵਾਰ ਦੀ ਕਮਾਈ ਡੁਬੋ ਚੁੱਕੇ ਹਨ।
ਅਮਰਪ੍ਰੀਤ ਨੇ ਫੈਸਲਾ ਕੀਤਾ ਕਿ ਉਹ ਆਪਣੀ ਕਹਾਣੀ ਸਾਰਿਆਂ ਨਾਲ ਸਾਂਝੀ ਕਰੇਗਾ, ਤਾਂ ਜੋ ਕੋਈ ਹੋਰ ਉਸ ਵਾਂਗ ਠੱਗੇ ਨਾ ਜਾਵੇ। ਉਸ ਨੇ ਪਿੰਡ ਵਿੱਚ ਇੱਕ ਮੀਟਿੰਗ ਰੱਖੀ ਤੇ ਨੌਜਵਾਨਾਂ ਨੂੰ ਦੱਸਿਆ ਕਿ ਵਿਦੇਸ਼ ਜਾਣ ਤੋਂ ਪਹਿਲਾਂ ਪੂਰੀ ਜਾਂਚ ਕਰੋ, ਏਜੰਟਾਂ ਤੇ ਭਰੋਸਾ ਨਾ ਕਰੋ। ਉਸ ਦੀ ਮਾਂ ਨੇ ਵੀ ਉਸ ਦਾ ਸਾਥ ਦਿੱਤਾ ਤੇ ਔਰਤਾਂ ਨੂੰ ਸਮਝਾਇਆ ਕਿ ਆਪਣੇ ਬੱਚਿਆਂ ਨੂੰ ਸਮਝਾਓ ਤੇ ਪੈਸੇ ਅਣਜਾਣ ਲੋਕਾਂ ਨੂੰ ਨਾ ਦਿਓ। ਅਮਰਪ੍ਰੀਤ ਨੇ ਇੱਕ ਛੋਟੀ ਜਿਹੀ ਨੌਕਰੀ ਸ਼ੁਰੂ ਕੀਤੀ ਤੇ ਆਪਣੇ ਪਿਤਾ ਜੀ ਦੇ ਕਰਜ਼ੇ ਉਤਾਰਨ ਲਈ ਮਦਦ ਕਰਨ ਲੱਗ ਪਿਆ। ਉਸ ਦੇ ਦਿਲ ਵਿੱਚ ਅਜੇ ਵੀ ਦੁੱਖ ਸੀ, ਪਰ ਉਹ ਸਮਝ ਗਿਆ ਸੀ ਕਿ ਜ਼ਿੰਦਗੀ ਵਿੱਚ ਸੁਪਨੇ ਵੇਖਣੇ ਚੰਗੀ ਗੱਲ ਹੈ, ਪਰ ਉਹਨਾਂ ਨੂੰ ਪੂਰਾ ਕਰਨ ਲਈ ਸਹੀ ਰਾਹ ਚੁਣਨਾ ਜ਼ਰੂਰੀ ਹੈ। ਅਮਰਪ੍ਰੀਤ ਦੀ ਕਹਾਣੀ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ। ਉਸ ਦੀ ਜ਼ਿੰਦਗੀ ਦੇ ਉਤਾਰ ਚੜ੍ਹਾਅ ਨੇ ਉਸ ਨੂੰ ਇੱਕ ਮਜ਼ਬੂਤ ਇਨਸਾਨ ਬਣਾ ਦਿੱਤਾ। ਉਸ ਨੇ ਸਮਝ ਲਿਆ ਕਿ ਵਿਦੇਸ਼ ਜਾਣਾ ਕੋਈ ਸੁਪਨਿਆਂ ਦੀ ਮੰਜ਼ਿਲ ਨਹੀਂ, ਬਲਕਿ ਇੱਕ ਜ਼ਿੰਮੇਵਾਰੀ ਹੈ। ਉਸ ਨੇ ਆਪਣੇ ਪਿੰਡ ਵਿੱਚ ਇੱਕ ਛੋਟਾ ਜਿਹਾ ਸਕੂਲ ਖੋਲ੍ਹਿਆ, ਜਿੱਥੇ ਉਹ ਨੌਜਵਾਨਾਂ ਨੂੰ ਮੁਫਤ ਵਿੱਚ ਪੜ੍ਹਾਉਂਦਾ ਤੇ ਉਹਨਾਂ ਨੂੰ ਸਹੀ ਰਾਹ ਦਿਖਾਉਂਦਾ। ਉਸ ਦੇ ਪਿਤਾ ਜੀ ਨੇ ਵੀ ਉਸ ਦਾ ਸਾਥ ਦਿੱਤਾ ਤੇ ਧੀਰੇ-ਧੀਰੇ ਉਹਨਾਂ ਦਾ ਕਰਜ਼ਾ ਉਤਰ ਗਿਆ। ਮਾਂ ਦੀਆਂ ਅੱਖਾਂ ਵਿੱਚ ਹੁਣ ਦੁੱਖ ਦੀ ਬਜਾਏ ਖੁਸ਼ੀ ਦੀ ਚਮਕ ਸੀ। ਅਮਰਪ੍ਰੀਤ ਨੇ ਸੋਸ਼ਲ ਮੀਡੀਆ ਤੇ ਆਪਣੀ ਕਹਾਣੀ ਸਾਂਝੀ ਕੀਤੀ ਤੇ ਲੋਕਾਂ ਨੂੰ ਚੇਤਾਵਨੀ ਦਿੱਤੀ ਕਿ ਏਜੰਟਾਂ ਦੇ ਝਾਂਸੇ ਵਿੱਚ ਨਾ ਆਓ। ਉਸ ਦੀ ਕਹਾਣੀ ਨੇ ਹਜ਼ਾਰਾਂ ਨੌਜਵਾਨਾਂ ਨੂੰ ਸੁਚੇਤ ਕੀਤਾ ਤੇ ਬਹੁਤ ਸਾਰੇ ਪਰਿਵਾਰਾਂ ਨੂੰ ਤਬਾਹੀ ਤੋਂ ਬਚਾਇਆ। ਅਮਰਪ੍ਰੀਤ ਅੱਜ ਵੀ ਆਪਣੇ ਪਿੰਡ ਵਿੱਚ ਰਹਿੰਦਾ ਹੈ ਤੇ ਆਪਣੇ ਮਾਂ-ਪਿਓ ਦੀ ਸੇਵਾ ਕਰਦਾ ਹੈ। ਉਸ ਨੇ ਸਮਝ ਲਿਆ ਕਿ ਅਸਲ ਖੁਸ਼ੀ ਪੈਸੇ ਜਾਂ ਵਿਦੇਸ਼ ਵਿੱਚ ਨਹੀਂ, ਬਲਕਿ ਆਪਣੇ ਪਰਿਵਾਰ ਦੇ ਨਾਲ ਹੈ। ਉਸ ਦੀ ਕਹਾਣੀ ਸਾਨੂੰ ਦੱਸਦੀ ਹੈ ਕਿ ਜੇਕਰ ਅਸੀਂ ਸਹੀ ਰਾਹ ਤੇ ਚੱਲੀਏ ਤਾਂ ਸਾਡੇ ਸੁਪਨੇ ਜ਼ਰੂਰ ਪੂਰੇ ਹੁੰਦੇ ਹਨ, ਚਾਹੇ ਉਹ ਪਿੰਡ ਵਿੱਚ ਹੀ ਕਿਉਂ ਨਾ ਹੋਣ। ਇਸ ਕਹਾਣੀ ਦਾ ਸੰਦੇਸ਼ ਹੈ ਕਿ ਸੁਪਨੇ ਵੇਖੋ, ਪਰ ਸਹੀ ਰਾਹ ਤੇ ਚੱਲ ਕੇ। ਏਜੰਟਾਂ ਤੇ ਅਣਜਾਣ ਲੋਕਾਂ ਤੇ ਭਰੋਸਾ ਨਾ ਕਰੋ ਤੇ ਆਪਣੇ ਮਾਂ-ਪਿਓ ਦੀ ਕਮਾਈ ਨੂੰ ਜੋਖਮ ਵਿੱਚ ਨਾ ਪਾਓ। ਵਿਦੇਸ਼ ਜਾਣ ਤੋਂ ਪਹਿਲਾਂ ਪੂਰੀ ਜਾਂਚ ਕਰੋ ਤੇ ਆਪਣੇ ਪਰਿਵਾਰ ਨਾਲ ਸਲਾਹ ਕਰੋ। ਅਸਲ ਖੁਸ਼ੀ ਪਰਿਵਾਰ ਦੇ ਨਾਲ ਹੀ ਹੈ ਤੇ ਸੱਚੀ ਮਿਹਨਤ ਕਦੇ ਵਿਅਰਥ ਨਹੀਂ ਜਾਂਦੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।